ਗੁਲਜ਼ਾਰ ਭਰਾ, ਸਾਡੇ ਮੰਨ ਲਓ ਪੱਚੀ ਤੋਂ ਪਲੱਸ ਪਰਚੇ ਹੋ ਗਈ ਸਾਡੇ ਦੇ ਭਰਾ। ਸਾਨੂੰ ਇਹ ਸੋਚਿਆ ਵੀ ਕਿਸੇ ਦਾ ਪੁੰਨ ਹੀ ਲੈ ਕੇ ਸਾਨੂੰ ਬਾਹਰ ਲੈ ਕੇ ਆਇਆ, ਕਿਸੇ ਦਾ ਪੁੰਨ ਹੀ ਲੱਗਿਆ। ਪਹਿਲਾਂ ਵੀ ਅਸੀਂ ਕੁੜੀਆਂ ਦੀ ਬਹੁਤ ਹੈਲਪ ਕਰਦੇ ਸੀ ਜਿੰਨੇ ਜੋਗੇ ਹੈਗੇ ਸੀ।
ਨਾਲ ਉਹਨਾਂ ਦੀ ਪੂਰੀ ਪੰਚਾਇਤ, ਪੂਰੀ ਟੀਮ ਸਾਹਮਣੇ ਬੈਠੇ ਨੇ, ਗੱਲਬਾਤ ਵੀ ਕਰਦੇ ਆ। ਪਹਿਲਾਂ ਤਾਂ ਬਾਈਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਯਾਰ ਐਡਾ ਵਧੀਆ ਉਪਰਾਲਾ ਲੈ ਕੇ ਚੱਲੇ ਹੋਏ ਨੇ। ਵੈਸੇ ਧੀਆਂ ਨੂੰ ਵਸਾਉਣ ਦਾ ਉਪਰਾਲਾ ਵੀ ਹੈ ਤੇ ਬੱਚੀਆਂ ਦੇ ਵਿਆਹ ਸ਼ਾਦੀ, ਬਹੁਤ ਪਰਿਵਾਰ ਹੁੰਦੇ ਨੇ ਗਰੀਬ ਜਿਹੜੇ ਨਹੀਂ ਕਰਵਾ ਸਕਦੇ। ਬਹੁਤ ਧੰਨਵਾਦ ਬਾਈਆਂ ਦਾ ਜਿਹੜਾ ਵੱਡਾ ਉਪਰਾਲਾ ਲੈ ਕੇ ਚੱਲੇ ਹੋਏ ਨੇ। ਮਨੁੱਖਤਾ ਦੀ ਸੇਵਾ ਹੈ, ਸਰਬੱਤ ਦੇ ਭਲੇ ਦੀ ਗੱਲ ਹੈ ਤਾਂ ਇਹੀ ਹੈ। ਅਸੀਂ ਕਰੋੜਾਂ ਅਰਬਾਂ ਰੁਪਈਆਂ ਦੇ ਬਹੁਤ ਲੰਗਰ ਲਾਉਂਦੇ ਆ, ਹੋਰ ਲਾਉਂਦੇ ਆ, ਪਰ ਅਸੀਂ ਗਵਾਂਢ 'ਚ ਨਹੀਂ ਦੇਖਦੇ ਵੀ ਕੀ ਹੋ ਰਿਹਾ ਸਾਡੇ, ਕੋਈ ਜ਼ਖਮੀ ਪਿਆ, ਕੋਈ ਬਿਮਾਰ ਪਿਆ, ਕਿਸੇ ਬੱਚੀਆਂ ਦੇ ਵਿਆਹਾਂ ਕਨੀਓ ਪਰਿਵਾਰ ਤੰਗ ਨੇ ਗਰੀਬ ਪਿੰਡਾਂ 'ਚ। ਯਾਰ ਸਭ ਤੋਂ ਵੱਡਾ ਉਪਰਾਲਾ ਜਿਹੜਾ ਸਰਬੱਤ ਦਾ ਭਲਾ ਹੈ, ਮੈਂ ਤਾਂ ਇਸੇ ਨੂੰ ਮੰਨੂਗਾ। ਤੇ ਸਭ ਤੋਂ ਪਹਿਲਾਂ ਤਾਂ ਬਾਈ ਧੰਨਵਾਦ ਤੁਹਾਡਾ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ। ਕਿਵੇਂ ਫਿਰ ਮਨ 'ਚ ਆਇਆ ਵੀ ਯਾਰ ਆਪਾਂ ਬੱਚੀਆਂ ਦੇ ਵਿਆਹ ਕਰਿਆ ਕਰੀਏ ਤੇ ਹੋਰ ਉਪਰਾਲੇ ਕਰ ਰਹੇ ਹੋ ਜਿਵੇਂ?
ਮਨ ਚ ਆਏ ਆਈ ਗੱਲ ਗੁਲਜ਼ਾਰ ਭਰਾ ਸਾਡੇ, ਜਿੱਦਾਂ ਕਿ ਸਾਡੇ ਤੇ ਕਾਫੀ ਪਰਚੇ ਹੋਏ ਸੀ। ਪਰਚੇ ਇਦਾਂ ਦੇ ਨਹੀਂ ਸੀ ਵੀ ਕੋਈ ਜਾਂ ਚੋਰੀ ਦਾ ਜਾਂ ਖੋਹ ਲੁੱਟ ਦਾ। ਸਾਡੇ ਤੇ ਪਰਚਾ ਮਿੱਤਰਤਾ ਕਰਕੇ ਲਾ ਲਾ ਜਾਂ ਸਾਡੇ ਤੇ ਕਿਸੇ ਨੇ ਅਟੈਕ ਕੀਤਾ। ਮੰਨ ਲਓ ਪੱਚੀ ਤੋਂ ਪਲੱਸ ਪਰਚੇ ਹੋ ਗਈ ਸਾਡੇ ਦੇ ਭਰਾ। ਸਾਨੂੰ ਇਹ ਸੋਚਿਆ ਵੀ ਕਿਸੇ ਦਾ ਪੁੰਨ ਹੀ ਲੈ ਕੇ ਸਾਨੂੰ ਬਾਹਰ ਲੈ ਕੇ ਆਇਆ, ਕਿਸੇ ਦਾ ਪੁੰਨ ਹੀ ਲੱਗਿਆ। ਪਹਿਲਾਂ ਵੀ ਅਸੀਂ ਕੁੜੀਆਂ ਦੀ ਬਹੁਤ ਹੈਲਪ ਕਰਦੇ ਸੀ ਜਿੰਨੇ ਜੋਗੇ ਹੈਗੇ ਸੀ। ਉਸ ਤੋਂ ਬਾਅਦ ਆ ਕੇ ਮੇਰੇ ਪਿੰਡ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਤੇ ਮਾਣ ਬਖਸ਼ਿਆ ਤੇ ਮੈਨੂੰ ਸਰਬਸੰਮਤੀ ਨਾਲ ਨੌਂ ਮਹੀਨੇ ਪਹਿਲਾਂ ਸਰਪੰਚ ਬਣਾਤਾ ਸੀ ਬਾਈ ਜੀ। ਫਿਰ ਉਸ ਤੋਂ ਬਾਅਦ ਤਿੰਨ ਪਿੰਡਾਂ ਦਾ ਮੈਨੂੰ ਬਲਾਕ ਸੰਮਤੀ ਜਿਤਾ ਦਿੱਤਾ। ਫਿਰ ਇਹ ਖੁਸ਼ੀ ਦੇ ਵਿੱਚ ਅਸੀਂ ਮਨੋਂ ਕਰਿਆ ਵੀ ਪੁੰਨ ਬਹੁਤ ਲੱਗ ਰਿਹਾ ਜਿੱਦਾਂ ਜਿੱਦਾਂ ਕਿਸੇ ਕੁੜੀਆਂ ਨਾਲ ਖੜਦੇ ਆ ਜਾਂ ਉਹਨਾਂ ਦੇ ਘਰ ਵਸਾਉਂਦੇ ਆ। ਉਸ ਖੁਸ਼ੀ ਦੇ ਵਿੱਚ ਹੀ ਅਸੀਂ ਅੱਜ ਸਾਰਿਆਂ ਨੇ ਸਲਾਹ ਕੀਤੀ ਵੀ ਅਠਾਈ ਫਰਵਰੀ ਨੂੰ ਆਪਾਂ ਗਿਆਰਾਂ ਲੜਕੀਆਂ ਦੇ ਫੇਰ ਵਿਆਹ ਕਰਾਂਗੇ ਤੇ ਆਲ ਆਏ ਸਾਲ ਕਰਦੇ ਰਿਹਾ ਕਰਾਂਗੇ ਬਾਈ, ਆਉਂਦੇ ਸਾਲ ਵੀ ਜਿੰਨੇ ਜੋਗੇ ਹੈਗੇ ਕਰਦੇ ਰਿਹਾ ਕਰਾਂਗੇ। ਬਾਕੀ ਇੱਕ ਹੋਰ ਬੇਨਤੀ ਹੈ ਮੇਰੀ, ਕਿਸੇ ਦੀ ਬਈ ਅਸੀਂ ਆਏ ਨਹੀਂ ਵੀ ਪਰਚੀ ਕੱਟੀਏ ਜਾਂ ਕਿਸੇ ਨੂੰ ਪਰੇਸ਼ਾਨ ਕਰੀਏ। ਅਸੀਂ ਦਸੇ ਨੌਹਾਂ ਦੀ ਕਮਾਈ ਵਿੱਚ ਜਿੰਨੀ ਮੇਰੀ ਟੀਮ ਆ, ਜਿੰਨੇ ਮੇਰੇ ਮਿੱਤਰ ਨੇ, ਅਸੀਂ ਆਪਦੇ ਕੋਲ ਹੀ ਕਰ ਕਰਦੇ ਹਾਂ ਭਰਾ ਇਹ ਮੰਨ ਲਓ। ਇਹ ਘਰ ਬਿਲਕੁਲ ਬਿਲਕੁਲ ਜੀ ਬਾਈ, ਬਿਲਕੁਲ।
ਤੇ ਨਾਲ ਫਿਰ ਬੱਚੀਆਂ ਨੂੰ ਫਰਨੀਚਰ ਵਗੈਰਾ ਸਮਾਨ?
ਪਹਿਲਾਂ ਵੀ ਆਪਾਂ ਐਂ ਕੀਤਾ ਹੈਗਾ, ਸਾਰਾ ਇਹ ਤੋਂ ਜ਼ੈਡ ਸਮਾਨ ਦਿੱਤਾ ਬੱਚਿਆਂ ਨੂੰ, ਜਿੰਨਾ ਫਰਨੀਚਰ ਦਾ ਸਮਾਨ ਹੁੰਦਾ ਹੈ, ਕੋਈ ਰਸੋਈ ਦਾ, ਫਰਿੱਜ, ਕੂਲਰ, ਬੈੱਡ, ਇਹ ਤੋਂ ਜ਼ੈਡ ਜਿੰਨਾ ਵੀ ਸਮਾਨ ਹੁੰਦਾ ਹੈ, ਸਾਰਾ ਦਿੱਤਾ ਸੀ ਪਹਿਲਾਂ ਬਾਈ ਤੇ ਹੁਣ ਵੀ ਦੇਵਾਂਗੇ।
ਤੇ ਸ਼ਾਦੀਆਂ ਦਾ ਪ੍ਰੋਗਰਾਮ ਹੈ ਜੋ ਬੱਚੀਆਂ ਦੇ ਸ- ਵਿਆਹ ਹੋ ਰਹੇ ਨੇ, ਕਿੱਥੇ ਰੱਖਿਆ ਗਿਆ ਹੈ?
ਇਹ ਗੁਰਦੁਆਰਾ ਸਾਹਿਬ ਹੀ ਰੱਖਿਆ ਗਿਆ ਜੀ, ਚੂਲੜ ਖੁਰਦ ਦੇ ਵਿੱਚ।
ਚੂਲੜ ਖੁਰਦ।
ਤੇ ਉਹਨਾਂ ਨੂੰ ਦੱਸਿਆ ਵੀ ਨਾਲ ਵੀ ਲੈ ਕੇ ਆਇਓ ਦਸ ਦਸ ਬੰਦੇ ਤੁਹਾਡੇ ਦੋਏ ਪਰਿਵਾਰਾਂ ਦੇ, ਤੇ ਉਹਨਾਂ ਦਾ ਵੀ ਖਾਣ ਪੀਣਾ ਅਸੀਂ ਕਰਾਂਗੇ। ਉਹ ਸਾਡੀਆਂ ਭੈਣਾਂ ਹੀ ਨਹੀਂ, ਮੰਨ ਲਓ ਜੇ ਅਸੀਂ ਵਿਆਹ ਕਰਨੇ ਹੋ ਤਾਂ ਸਾਡੀਆਂ ਭੈਣਾਂ ਹੀ ਹੋਈ ਸਾਨੂੰ ਫੀਲ ਹੁੰਦਾ ਆਪਣੇ ਬੱਚੇ ਨੇ।
ਆਪਣੇ ਬੱਚੇ ਹੀ ਨੇ, ਠੀਕ ਹੈ, ਠੀਕ ਹੈ, ਬਿਲਕੁਲ ਜੀ।
ਹਾਂਜੀ।
ਦੇਖ ਸਕਦੇ ਹੋ ਬਾਈ ਵੱਡੇ ਉਪਰਾਲੇ ਨੇ ਜਿਹੜੇ ਹੋ ਰਹੇ ਨੇ। ਮੈਂ ਤਾਂ ਇਹੀ ਕਹੂੰਗਾ ਹਰ ਇੱਕ ਨਗਰ ਦੀ ਪੰਚਾਇਤ ਨੂੰ ਕਿ ਯਾਰ ਸਰਪੰਚ ਬਣਨਾ ਤਾਂ ਬਹੁਤ ਸੌਖਾ ਬਣ ਜਾਂਦਾ ਬੰਦਾ, ਮਾਇਆ ਨਾਲ ਬਣ ਜਾਂਦਾ, ਪਰ ਜਦੋਂ ਸਰਪੰਚੀ ਤੋਂ ਬਾਅਦ ਕੰਮ ਕਰਨੇ ਨੇ, ਕਾਰਜ ਕਰਨੇ ਨੇ, ਉਹਨਾਂ 'ਚ ਕਾਮਯਾਬੀ ਮਿਲਦੀ ਹੈ, ਫਿਰ ਇਹ ਸਰਪੰਚ ਕਹਾਉਣ ਦਾ ਫਾਇਦਾ ਹੈ। ਬਹੁਤ ਪਿੰਡਾਂ ਦੇ ਸਰਪੰਚ ਨੌ ਚੱਲਦਾ ਹੈਗਾ ਜਿਨ੍ਹਾਂ ਦਾ ਵੀਹ ਵੀਹ ਤੀਹ ਤੀਹ ਸਾਲ ਤੋਂ, ਕਿਉਂਕਿ ਉਹਨਾਂ ਨੇ ਕੁਝ ਚੰਗੇ ਕੰਮ ਕਰੇ ਹੁੰਦੇ ਨੇ, ਚੰਗੇ ਕਾਰਜ। ਜਿਵੇਂ ਬਾਈ ਬਿੱਲਾ ਸਰਪੰਚ ਸੁਰਿੰਦਰ ਸਿੰਘ ਬਿੱਲਾ ਖੁਰਦ।
ਚੂਲੜ ਖੁਰਦ ਕਰ ਰਿਹਾ ਹੈ। ਬੱਚੀਆਂ ਦੀਆਂ ਸ਼ਾਦੀਆਂ ਹਰ ਸਾਲ, ਮਤਲਬ ਹਰ ਸਾਲ ਹੀ ਰੱਖਤਾ ਫਿਰ?
ਹਰ ਸਾਲ, ਬਿਲਕੁਲ ਜੀ, ਹਰ ਸਾਲ ਜਦੋਂ ਤੱਕ ਸਾਹ ਚੱਲਦੇ ਨੇ ਬਾਈ ਤਾਂ ਇਹ ਕੰਮ ਚੱਲਦਾ ਰਹੂਗਾ।
ਪੱਕੀ ਡੇਟ ਹੀ ਰੱਖਤੀ?
ਪੱਕੀ ਡੇਟ ਜੀ, ਅਠਾਈ ਫਰਵਰੀ, ਬਿਲਕੁਲ ਜੀ ਬਿਲਕੁਲ, ਗੁਰਦੁਆਰਾ ਸਾਹਿਬ ਵਿੱਚ ਜੀ।
ਅਠਾਈ ਫਰਵਰੀ ਦੋ ਹਜ਼ਾਰ ਛੱਬੀ ਨੂੰ ਕਰਾ ਰਹੇ ਹੋ? ਪਿਛਲੇ ਸਾਲ ਵੀ ਕਰਾਏ ਨੇ ਬਾਈ ਨੇ। ਤੇ ਇਸੇ ਤਰ੍ਹਾਂ ਜਿਵੇਂ ਸਰਪੰਚ ਹੈ ਤੇ ਬਲਾਕ ਸੰਮਤੀ ਵੀ ਬਾਈ ਤਿੰਨ ਪਿੰਡਾਂ ਦੀ ਸਰਬਸੰਮਤੀ ਨਾਲ ਚੁਣਿਆ ਗਿਆ, ਕਿਉਂਕਿ ਜਦੋਂ ਕੋਈ ਚੰਗੇ ਕੰਮ ਕਰਦਾ ਯਾਰ ਤਾਂ ਬੂਰ ਆਸਾਂ ਨੂੰ ਆਸਾਂ ਵੀ ਨਹੀਂ ਹੁੰਦੀਆਂ, ਤੇ ਕਿ ਇੱਕ ਕੰਮ ਕਰਨ ਦਾ ਜਿਹੜਾ ਦ੍ਰਿੜ ਇਰਾਦਾ ਲੈ ਕੇ ਚੱਲਦਾ ਬੰਦਾ ਤਾਂ ਉਹਨੂੰ ਕਾਮਯਾਬੀ ਕੁਦਰਤੀ ਪਰਮਾਤਮਾ ਆਪੇ ਦੇ ਦਿੰਦਾ। ਲੋਕ ਵੀ ਨਾਲ ਜੁੜਦੇ ਨੇ, ਲੋਕਾਂ ਨੇ ਵੀ ਸਾਥ ਦਿੱਤਾ ਹੋਇਆ ਪੂਰਾ ਬਾਈ ਦਾ।
ਇਹੀ ਅਪੀਲ ਆ ਮੇਰੀ ਵੀ ਜੋ ਵੀ ਕੋਈ ਸਰਪੰਚ ਹੈ ਜਾਂ ਕੋਈ ਪ੍ਰਧਾਨ ਹੈ, ਜਿੰਨੇ ਜੋਗੇ ਹੈਗੇ ਤਾਂ ਕਿਸੇ ਲੋੜਵੰਦ ਦੀ ਮਦਦ ਕਰੋ, ਕਿਸੇ ਭੈਣ ਨੂੰ ਵਿਆਹ ਕਰੋ, ਜਾਂ ਉਹ ਕੋਈ ਪੇਕੇ ਤੋਂ ਦੁਖੀ ਹੈ ਜਾਂ ਸਹੁਰਿਆਂ ਤੋਂ ਦੁਖੀ ਹੈ, ਉਹਨਾਂ ਦਾ ਮਸਲਾ ਹੱਲ ਕਰੋ। ਅਤੇ ਇਹ ਨਾ ਬਈ ਮੈਂ ਦੇਖਿਆ ਮਨ ਨੂੰ ਸਕੂਨ ਮਿਲਦਾ ਸਾਡੇ ਪਰਿਵਾਰ ਨੂੰ ਸਾਰੇ ਨੂੰ, ਮੇਰੇ ਘਰ ਦੀ ਬਹੁਤ ਇਹ ਸੋਚ ਰੱਖਦੇ ਨੇ ਕਿਉਂ ਉਹਨਾਂ ਨੂੰ ਵੀ ਸਕੂਨ ਮਿਲਦਾ ਵੀ ਹਾਂ ਕੁਛ ਇਹ ਚੰਗਾ ਕਰ ਰਿਹਾ। ਮੇਰੇ ਪਿੰਡ ਵਾਸੀ ਮੇਰੇ ਨਾਲ ਨੇ, ਉਹ ਵੀ ਕਹਿੰਦੇ ਉਹਨਾਂ ਨੂੰ ਵੀ ਸਕੂਨ ਮਿਲਦਾ ਵੀ ਸਾਡੇ ਪਿੰਡ ਦਾ ਸਰਪੰਚ ਕੁਛ ਚੰਗਾ ਕਰ ਰਿਹਾ। ਮੇਰੀ ਇਹ ਬੇਨਤੀ ਹੈ ਵੀ ਦੂਜੇ ਸਰਪੰਚਾਂ ਨੂੰ ਵੀ ਇਹ ਬੇਨਤੀ ਹੈ ਵੀ ਲੋਕਾਂ ਦੇ ਲਈ ਖੜੋ ਜਿੰਨਾ ਕੁ ਹੋ ਸਕੇ, ਲੋਕ ਭਲਾਈ ਦੇ ਕੰਮ ਕਰੋ ਜੋ ਲੋਕ ਸਾਰੀ ਉਮਰ ਤੱਕ ਉਹ ਗੱਲ ਨੂੰ ਯਾਦ ਰੱਖ ਸਕਣ। ਅਸੀਂ ਇਹ ਵੀ ਹੁਣ ਸੋਚਿਆ ਬਾਈ, ਸਾਡੀ ਜਿਹੜੀ ਪਹਿਲਾਂ ਕੁਛ ਦੱਸਿਆ ਤੁਹਾਨੂੰ ਪਹਿਲਾਂ ਵੀ ਜ਼ਿੰਦਗੀ ਦਾ ਹੋਰ ਮੋੜ ਸੀ, ਹੁਣ ਅਸੀਂ ਨਾ ਇਹਨੂੰ ਇੱਕ ਹੋਰ ਮੋੜ ਪਾ ਦਿੱਤਾ। ਮੰਨ ਲਓ ਵੀ ਆਪਾਂ ਜੇ ਲੜਾਈ ਲੜਨੀ ਹੈ ਤਾਂ ਲੋਕਾਂ ਦੇ ਪਿੱਛੇ ਲੜਨੀ ਹੈ, ਜਿਵੇਂ ਲੋਕਾਂ ਦੇ ਕੋਈ ਕੁੜੀ ਤੰਗ ਹੈ ਜਾਂ ਭੈਣ ਤੰਗ ਹੈ, ਕੋਈ ਪਰੇਸ਼ਾਨ ਹੈ, ਉਹਦੇ ਲਈ ਲੜੀਏ ਤਾਂ ਆਪਾਂ ਭੁਗਤਣ ਨੂੰ ਵੀ ਤਿਆਰ ਹਾਂ ਅਤੇ ਭੁਗਤ ਵੀ ਲਵਾਂਗੇ ਬਾਈ, ਅਤੇ ਮਨ ਨੂੰ ਬੜਾ ਸਕੂਨ ਮਿਲਦਾ। ਹੁਣ ਅਸੀਂ ਇੱਕ ਸਾਡੀ ਟੀਮ ਨੇ ਵੱਖਰਾ ਮੋੜ ਪਾਇਆ।